ਜਗਤ ਪਿਤਾਮਾ ਸਤਿਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪਿੰਡ ਗੜਾ ਵੱਲੋਂ ਸਤਿਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਸਵੇਰ ਸਮੇਂ ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ। ਰਾਗੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਗਾਇਕ ਬਲਰਾਜ ਬਿਲਗਾ ਵੱਲੋਂ ਗੁਰੂ ਰਵਿਦਾਸ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਹਰਬੰਸ ਲਾਲ, ਰਜਿੰਦਰ ਜੱਸੀ, ਜੋਨੀ ਗੁਰੂ, ਰਾਜ ਕੁਮਾਰ, ਕੁਲਦੀਪ ਜੱਸੀ, ਸਤਦੀਪ ਗੁਰੂ, ਸਰਪੰਚ ਸੁਰਿੰਦਰ ਕੌਰ ਜੱਸੀ, ਪਰਗਣ ਰਾਮ ਬੇਗਮਪੁਰੀ ਪੰਚ, ਅਮਰੀਕ ਸਿੰਘ ਸੋਨੂ, ਕੁਲਦੀਪ ਕੁਮਾਰ, ਦਲਬੀਰ ਕੌਰ ਸਾਬਕਾ ਸਰਪੰਚ, ਸੰਨੀ ਕੁਮਾਰ ਗੁਰੂ, ਸਤਪਾਲ ਕੈਂਥ, ਅਮਨਦੀਪ ਕਲੇਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਰੀਰ ਆਰਾਧੈ ਮਾਤਾ ਵਿਚਾਰ ਦੇਹ, ਰਵਿਦਾਸ ਸੰਤ ਸਮਝਾਵੈ ਕੋ, ਰਵਿਦਾਸ ਸੰਤ ਸਮਝਾਵੈ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।
ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਲਾਉਂਦੇ ਨੇ ਬਿਨਾਂ ਸਿਫਾਰਿਸ਼ ਤੋਂ। ਸੱਚਖੰਡ ਦੇ ਲੈ ਲਓ ਵੀਜ਼ੇ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਜਿਵੇਂ ਕਿ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ, ਜੋ ਕਿ ਇਸ ਵਾਰ ਅਸੀਂ 648ਵਾਂ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਦੇ ਹੋਏ ਮਨਾ ਰਹੇ ਹਾਂ। ਸੋ ਪਿੰਡ ਗੜਾ ਵੱਲੋਂ ਵੀ ਇਸ ਵਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਅਸੀਂ ਵੀ ਪਿੰਡ ਗੜਾ ਵਿੱਚ ਬੜੀ ਹੀ ਸ਼ਰਧਾ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਜੋ ਕਿ ਸਮੇਂ ਦੇ ਹਿਸਾਬ ਨਾਲ ਉਲੀਕਿਆ ਗਿਆ ਸੀ ਗੁਰਪੁਰਬ, ਸਤਿਗੁਰਾਂ ਦੀ ਮਹਿਮਾ ਵਿੱਚ ਉਹਨਾਂ ਦਾ ਗੁਣਗਾਨ ਕਰਕੇ ਮਨਾ ਰਹੇ ਹਾਂ। ਸੋ ਸਤਿਗੁਰਾਂ ਦੇ ਫਰਮਾਨ ਸਨ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਮੇਰੇ ਸਤਿਗੁਰੂ ਰਵਿਦਾਸ ਮਹਾਰਾਜ, ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੁਖੀਆਂ ਦੇ, ਗਰੀਬਾਂ ਦੇ, ਮਜ਼ਲੂਮਾਂ ਦੇ ਸਹਾਰੇ, ਜਿਨ੍ਹਾਂ ਨੇ ਬਾਣੀ ਵਿੱਚ ਉਚਾਰਿਆ ਕਿ ਹਰ ਇੱਕ ਜੀਵ, ਹਰ ਪ੍ਰਾਣੀ ਇੱਕ ਬਰਾਬਰ ਹੋਵੇ, ਇੱਕੋ ਜਿਹਾ ਖਾਵੇ, ਇੱਕੋ ਜਿਹਾ ਬੈਠੇ ਤੇ ਕਿਸੇ ਵਿੱਚ ਕੋਈ ਭੇਦਭਾਵ ਨਾ ਹੋਵੇ। ਇਹੋ ਜਿਹੀ ਇਲਾਹੀ ਬਾਣੀ, ਇਹੋ ਜਿਹੀ ਕ੍ਰਾਂਤੀਕਾਰੀ ਸੋਚ ਲੈ ਕੇ ਜਿਨ੍ਹਾਂ ਨੇ ਸਾਡੇ ਸਮਾਜ ਨੂੰ ਇੱਕ ਅਗਾਂਹ ਵਧੂ ਉਪਰਾਲਾ ਲੈ ਕੇ ਦਿੱਤਾ, ਵਧੀਆ ਸੋਚ, ਵਧੀਆ ਇਸ਼ਾਰੇ, ਵਧੀਆ ਰਾਹਾਂ ਲੈ ਕੇ ਦਿੱਤੀਆਂ, ਵਧੀਆ ਖਿਆਲ ਦਿੱਤੇ, ਜਿਨ੍ਹਾਂ ਤੇ ਅਸੀਂ ਚੱਲ ਸਕੀਏ ਤੇ ਜਿਨ੍ਹਾਂ ਦੇ ਪਾਏ ਹੋਏ ਪੂਰਨਿਆਂ ਦੇ ਮੁਤਾਬਕ ਅਸੀਂ ਆਪਣੇ ਖਿਆਲ, ਆਪਣੀ ਸੋਚ ਨੂੰ ਅਗਾਂਹ ਲੈ ਕੇ ਜਾ ਸਕੀਏ। ਸੋ ਐਸੇ ਰਹਿਬਰ, ਐਸੇ ਮਸੀਹਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਅਸੀਂ ਕੋਟੀ ਕੋਟੀ ਸਲਾਮ ਕਰਦੇ ਹਾਂ। ਪਿੰਡ ਗੜਾ ਵੱਲੋਂ ਇੱਕ ਵਾਰ ਫੇਰ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਾਰ ਫੇਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਜੋ ਸਾਡੇ ਨਗਰ ਵਿਖੇ ਪ੍ਰੈਸ ਸੰਚਾਲਕ ਆਏ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪੂਰੀ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਹੋ ਰਿਹਾ, ਉਹ ਥਾਂ ਥਾਂ ਤੇ ਆਪਣੇ ਨੈਟਵਰਕ ਰਾਹੀਂ ਥਾਂ ਥਾਂ ਤੇ ਘਰ ਘਰ ਹਰ ਇੱਕ ਦੇ ਫੋਨ ਵਿੱਚ ਉਪਲਬਧ ਕਰਾਉਂਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਵਾਰ ਫਿਰ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।